ਭਰਾ ਗਿਆ ਸੀ ਆਪਣਾ ਘੋੜਾ ਰੇੜਾ ਖੜਾ ਕਰਕੇ ਤੇ ਉਹਦਾ ਬਾਊ ਦਾ ਫੋਨ ਆਇਆ, ਕਹਿੰਦਾ ਬਿਲਟੀ ਦੇ ਪੈਸੇ ਦੇਣ ਆ ਜਾ। ਦੋ ਦਾੰਤ ਮਾਰੇ ਆ ਅੰਦਰ ਗਹਿਰਾਈ 'ਚ ਪੂਰੇ ਲੱਗੇ ਉਹਦੇ।
ਬਹੁਤ ਸੀਰੀਅਸ ਹੈਗਾ ਭਾਜੀ, ਮਾਰ ਮਾਰ ਕੇ ਉਹਨੂੰ ਬੁਰਾ ਹਾਲ ਕੀਤਾ ਹੋਇਆ।
ਉਹ ਨਾਲ ਹੀ ਉਹਨੇ ਆਪਣਾ ਰੋਡ ਤੇ ਗਿਆ ਪੈਸੇ ਦੇਣ, ਉਹਨੇ ਆਇਆ ਬਾਥਰੂਮ ਸਾਈਡ ਤੇ ਕਰਨ ਲੱਗਿਆ, ਨਾਲ ਹੀ ਪਿੱਛੋਂ ਮੁੰਡੇ ਆਏ ਦੋ।
ਤੇ ਉਹ ਕਾਰਵਾਈ ਪਤਾ ਕੀ ਕਹਿੰਦੇ, ਮਾੜੀ ਜਿਹੀ ਸੱਟ ਲੱਗੀ ਹੈ, ਸੱਟ ਦੇਖੋਗੇ ਤੁਸੀਂ, ਤੁਸੀਂ ਖੁਦ ਕਹਿ ਦੋਗੇ ਕਿ ਸੱਟ ਜ਼ਿਆਦਾ ਲੱਗੀ ਹੋਈ ਹੈ।
7 ਨੰਬਰ ਚੌਂਕੀ ਤੋਂ ਕੋਈ ਨਹੀਂ ਆਇਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ।
ਕੋਈ ਸੁਣਵਾਈ ਨਹੀਂ ਹੋਈ?
ਨਹੀਂ।
ਕਹਿੰਦਾ ਕਿ ਮੇਰਾ ਕੁਝ ਨਹੀਂ ਕਰ ਕੋਈ, ਮੈਂ ਤਾਂ ਤੜੀ ਪਾਰ ਬੰਦਾ ਹੈਗਾ। ਕਹਿੰਦਾ ਮੈਂ ਫੋਟੋ ਪਈ ਹੈ, ਤੁਹਾਨੂੰ ਦਿਖਾ ਦਾਂਗੇ ਕਿੰਨੇ ਟਾਂਕੇ ਲੱਗੇ ਆ, 12 ਟਾਂਕੇ ਲੱਗੇ ਆ।
ਥਾਣਾ ਲਾਗੇ ਹੈਗਾ ਵਾ, ਥਾਣਾ ਲਾਗੇ ਹੋਣ ਦੇ ਬਾਵਜੂਦ ਵੀ ਕੋਈ
ਨਹੀਂ, ਕਹਿੰਦਾ ਆਪਾਂ ਨਹੀਂ ਆਣਾ, ਕਹਿੰਦਾ ਰਾਤ ਹੋ ਗਈ ਹੈ, ਕਹਿੰਦਾ 3 ਵਜੇ ਤੁਹਾਡੀ ਕੀ ਦਰਖਾਸਤ ਸੁਣਾਂਗੇ ਅਸੀਂ।
ਉਹਦੇ ਕੋਲ ਪਈ ਸੀਗੀ ਬਿਲਟੀ ਦੇ ਪੈਸੇ ਪਏ ਸੀਗੇ ਮਾਲਕ ਦੇ।
ਮੰਨ ਲਿਆ, ਮਤਲਬ ਕਿ ਇੱਕ ਤਰ੍ਹਾਂ ਖੋਹ ਕਰਨ ਆਏ ਸੀ?
ਖੋਹ ਕਰਨ ਆਏ ਸੀਗੇ, ਮੁੰਡੇ ਸੀਗੇ ਦੋ।
ਤੇ ਬਾਕੀ ਇੱਥੇ ਡਾਕਟਰ ਦਾ ਇਲਾਜ ਚੱਲਦਾ, ਉਹਨਾਂ ਨੇ ਅਨਫਿਟ ਲਿਖਤਾ। ਬਾਕੀ ਜਿੱਦਾਂ ਕਾਰਵਾਈ ਰਿਕਾਰਡ ਹਾਸਲ ਕਰਕੇ ਸਿਵਲ ਹਸਪਤਾਲ ਜਿੱਦਾਂ ਕਾਰਵਾਈ ਉਹ ਅਮਲ ਵਿੱਚ ਲਿਆਂਦੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਸੰਜੇ ਗਾਂਧੀ ਕਲੋਨੀ ਇੱਕ ਲੜਾਈ ਹੁੰਦੀ, ਲੜਾਈ ਦੇ ਵਿੱਚ ਇੱਕ ਸ਼ਖਸ ਜਿਹੜੇ ਆ ਦਾਤ ਦੂਤ ਮਾਰੇ ਜਾਂਦੇ, ਜੋ ਇਲਾਜ ਦੇ ਦਰਮਿਆਨ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ। ਲੇਕਿਨ ਪਰਿਵਾਰ ਦਾ ਕੀ ਆਰੋਪ ਹੈਗਾ, ਗੱਲਬਾਤ ਕਰਦੇ ਆ। ਕੀ ਨਾਮ ਹੈ?
ਮੇਰਾ ਜੀ ਮੰਗਲ ਕੁਮਾਰ ਜੀ।
ਕੀ ਹੋਇਆ ਮੰਗਲ?
ਭਰਾ ਦੇ ਨਾਲ ਭਰਾ ਗਿਆ ਸੀ ਆਪਣਾ ਘੋੜਾ ਰੇੜਾ ਖੜਾ ਕਰਕੇ ਤੇ ਉਹਦਾ ਬਾਊ ਦਾ ਫੋਨ ਆਇਆ, ਕਹਿੰਦਾ ਬਿਲਟੀ ਦੇ ਪੈਸੇ ਦੇਣ ਆ ਜਾ। ਉਹ ਨਾਲ ਹੀ ਉਹਨੇ ਆਪਣਾ ਰੋਡ ਤੇ ਗਿਆ ਪੈਸੇ ਦੇਣ, ਉਹਨੇ ਆਇਆ ਬਾਥਰੂਮ ਸਾਈਡ ਤੇ ਕਰਨ ਲੱਗਿਆ, ਨਾਲ ਹੀ ਪਿੱਛੋਂ ਮੁੰਡੇ ਆਏ ਦੋ, ਪਤਾ ਨਹੀਂ ਕੌਣ ਸੀਗੇ ਮੁੰਡੇ, ਉਹ ਜਾਣਦਾ ਮੁੰਡਿਆਂ ਨੂੰ, ਤੇ ਉਹਨਾਂ ਨੇ ਪੁੱਛਿਆ ਪੁੱਛਿਆ ਕੁਛ ਨਹੀਂ, ਦਾੰਤ ਮਾਰਨ ਲੱਗੇ ਮੁੰਡੇ ਮੂੰਹ 'ਚ।
ਕਿੰਨੇ ਕਿੰਨੇ ਕੁ ਦਾਤ ਮਾਰੇ?
ਦੋ ਦਾੰਤ ਮਾਰੇ ਆ ਅੰਦਰ ਗਹਿਰਾਈ 'ਚ ਪੂਰੇ ਲੱਗੇ ਉਹਦੇ।
ਤੇ ਪੁਲਿਸ ਆਂਦੀ, ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨਹੀਂ ਆਈ ਭਾਜੀ, ਪੁਲਿਸ ਨੂੰ 3 ਦਿਨ ਹੋ ਗਏ ਧੱਕੇ ਖਾਂਦੇ ਹੋਏ ਆ ਸਾਨੂੰ, ਕੋਈ ਵੀ ਨਹੀਂ ਆਈ ਪੁਲਿਸ ਉੱਧਰ।
ਪੁਲਿਸ ਆਈ ਨਹੀਂ?
ਨਹੀਂ।
ਥਾਣਾ ਲਾਗੇ ਹੈਗਾ ਵਾ, ਥਾਣਾ ਲਾਗੇ ਹੋਣ ਦੇ ਬਾਵਜੂਦ ਵੀ ਕੋਈ
ਨਹੀਂ, ਕਹਿੰਦਾ ਆਪਾਂ ਨਹੀਂ ਆਣਾ, ਕਹਿੰਦਾ ਰਾਤ ਹੋ ਗਈ ਹੈ, ਕਹਿੰਦਾ 3 ਵਜੇ ਤੁਹਾਡੀ ਕੀ ਦਰਖਾਸਤ ਸੁਣਾਂਗੇ ਅਸੀਂ। ਫਿਰ ਆਪਾਂ ਕੀ ਕਰੀਏ, ਚੁੱਪ ਕਰਕੇ ਚੱਲ ਗਏ।
ਮਰਨ ਕਿਨਾਰ 'ਚ ਮੁੰਡਾ ਹੈਗਾ?
ਹਾਂਜੀ।
ਕੋਈ ਕਾਰਵਾਈ ਨਹੀਂ?
ਨਹੀਂ ਭਾਈ, ਫੋਟੋ ਪਈ ਹੈ, ਤੁਹਾਨੂੰ ਦਿਖਾ ਦਾਂਗੇ ਕਿੰਨੇ ਟਾਂਕੇ ਲੱਗੇ ਆ, 12 ਟਾਂਕੇ ਲੱਗੇ ਆ। ਤੇ ਕੱਲ ਅੱਜ ਸਵੇਰੇ ਡਾਕਟਰ ਸਾਹਿਬ ਨੂੰ ਪੁੱਛਿਆ, ਕਹਿੰਦਾ ਕਿ ਹੱਡੀ ਤੱਕ ਦੇ ਉਹਦੇ ਫ੍ਰੈਕਚਰ ਹੈਗੀ, ਕਹਿੰਦਾ ਦਿਮਾਗ 'ਚ।
ਕੌਣ ਹੈਗੇ ਨੇ ਬੰਦੇ ਜਿਹਨੇ ਦਾਤ ਮਾਰੇ?
ਉਹ ਟਿੰਕੂ ਨਾਮ ਹੈਗਾ ਮੁੰਡੇ ਦਾ, ਉਹਨਾਂ ਨਾਮ ਹੈਗਾ ਗੱਡਰ। ਗੱਡਰ ਮੁਹੱਲੇ 'ਚ ਪੂਰੀ ਅੱਤ ਚੱਕੀ ਹੋਈ ਆ। ਕਹਿੰਦਾ ਤੁਸੀਂ ਮੀਡੀਆ ਵਾਲੇ ਤੇ ਅੱਗੇ ਆਓਗੇ ਤੁਹਾਨੂੰ ਵੀ ਵੱਢਾਂਗੇ ਕਹਿੰਦਾ। ਹਾਂਜੀ।
ਅਗਰ ਤੁਸੀਂ ਮੀਡੀਆ ਕੋਲ ਜਾਓਗੇ ਤੁਹਾਨੂੰ ਕਿਉਂ ਇੰਨੀ ਬਦਮਾਸ਼ੀ ਹੈ?
ਹਾਂਜੀ। ਕਹਿੰਦਾ ਕਿ ਮੇਰਾ ਕੁਝ ਨਹੀਂ ਕਰ ਕੋਈ, ਮੈਂ ਤਾਂ ਤੜੀ ਪਾਰ ਬੰਦਾ ਹੈਗਾ ਕਹਿੰਦਾ ਮੈਂ।
ਤੇ ਪੁਲਿਸ ਦਾ ਨਹੀਂ ਪਤਾ ਪੁਲਿਸ ਕਿੱਦਾਂ ਦੀ ਹੁੰਦੀ ਹੈ?
ਕਹਿੰਦਾ ਮੈਂ ਪੁਲਿਸ ਨਾਲ ਕਹਿੰਦਾ ਮੈਂ ਕਿੰਨੀ ਵਾਰੀ ਆਣਾ ਜਾਣਾ ਹੋ ਗਿਆ ਮੇਰਾ, ਮੈਂ ਨਹੀਂ ਡਰਦਾ ਕਹਿੰਦਾ।
ਮਤਲਬ ਮੁਕੱਦਮਾ ਦਰਜ ਨਹੀਂ ਕੀਤਾ ਤੱਕ ਪੁਲਿਸ?
ਨਹੀਂ।
ਤੁਹਾਡਾ ਕੀ ਨਾਮ ਹੈ?
मेरा जमुना नाम है बाबूजी।
ਕਿ ਕੌਣ ਲੱਗਦਾ ਲੜਕਾ?
ये मेरा भतीजा है सगा।
ਹਾਂ।
मेरे को ये मेरी भाभी।
ਮੁੰਡਾ ਕਿਹਦਾ ਹੈਗਾ ਉਹ? ਤੁਹਾਡਾ ਮੁੰਡਾ ਹੈਗਾ? ਕਿੰਨੇ ਕ ਦਾਤ ਮਾਰੇ ਉਹਦੇ?
दो।
ਕਿੱਦਾਂ ਕੰਡੀਸ਼ਨ ਕਿੱਦਾਂ ਉਹਦੀ?
ਬਹੁਤ ਸੀਰੀਅਸ ਹੈਗਾ ਭਾਜੀ, ਮਾਰ ਮਾਰ ਕੇ ਉਹਨੂੰ ਬੁਰਾ ਹਾਲ ਕੀਤਾ ਹੋਇਆ। ਤੇ ਅਸੀਂ ਪਰਸੋਂ ਦੀ ਰਿਪੋਰਟ ਕੀਤੀ ਹੈ ਉਧਰੋਂ 7 ਨੰਬਰ ਚੌਂਕੀ ਤੋਂ ਕੋਈ ਨਹੀਂ ਆਇਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ।
ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਉਹਦੀ ਮਾਸੀ ਨਾ ਜਿਹੜੀ ਜੀਤ ਦੀ ਘਰ ਵਾਲੀ ਹੈ, ਉਹ ਸਾਰਾ ਕੁਝ ਕਰਾ ਰਹੀ ਹੈਗੀ।
ਮਤਲਬ ਉਹੀ ਸਭ ਵਾਰਦਾਤਾਂ ਕਰਾ ਰਹੀ ਹੈ?
ਹਾਂ, ਉਹੀ ਕਰਾ ਰਹੀ ਹੈ। ਉਹਦੀ ਕੁੜੀ ਨੇ
ਤੇ
ਉਹ ਕਹਿੰਦੀ ਪਈ
ਬੋਲਿਆ।
ਕੈਮਰੇ ਦੇ
ਕਹਿੰਦੀ ਪਈ ਉਹ ਕਿ ਜੇ ਤੁਸੀਂ ਥਾਣੇ ਤੇ ਜਾਓਗੇ, ਕਹਿੰਦਾ ਉਹਦੀ ਮਾਸੀ ਕਹਿੰਦੀ ਵੀ ਮੈਂ ਫਿਰ ਜਿੰਨੇ ਵੀ ਮੁੰਡੇ ਹੈਗੇ, ਕਹਿੰਦੀ ਫਿਰ ਤੋਂ ਕੁਟਵਾਉਂਗੀ ਉਹਦੇ ਨਾਲ।
ਹੁਣੇ ਵੀ
ਅੱਛਾ
ਹਾਂਜੀ, ਕੋਈ 24 ਘੰਟੇ ਉਹ ਦਾਤ ਲੈ।
ਧਮਕੀਆਂ ਦੇ ਰਿਹਾ ਭਾਜੀ, ਕਹਿੰਦਾ ਫੋਨਾਂ 'ਚ ਹੁਣੇ ਵੀ ਧਮਕੀਆਂ ਦੇ ਰਿਹਾ ਕਿ ਤੁਹਾਨੂੰ ਜਾਨੋਂ ਮਰਵਾ ਦੂੰਗਾ।
ਸਮਾਨ ਪਿਆ।
ਹੁਣੇ ਵੀ ਧਮਕੀਆਂ ਦੇ ਰਿਹਾ ਉਹ ਮੁੰਡਾ।
कल भी हमारे घर पुलिस लेके मेरे लड़के को पकड़वाने के लिए लेके आए।
ਅੱਛਾ,
हाँ, उसकी वक्त पुलिस आ गई थी, हमारे वक्त पुलिस नहीं आई।
ਕੀ ਹੋ ਕੀ ਰਿਹਾ ਵਾ? ਮੁੰਡਾ ਸਰੇਆਮ ਮਾਰਤਾ।
ਇਹ ਪਤਾ ਕੀ ਗੱਲ ਹੋਈ ਹੈ, ਜੇ ਰੋਡ ਤੇ ਗਿਆ ਇਹਨੇ ਮੁੰਡਾ ਸਾਡਾ ਉੱਥੇ, ਤੇ ਇਹਨਾਂ ਨੇ ਨਾ ਉੱਥੇ ਬਾਥਰੂਮ ਕਰਨ ਲੱਗਿਆ ਸਾਈਡ ਤੇ, ਉਹਦੇ ਕੋਲ ਪਈ ਸੀਗੀ ਬਿਲਟੀ ਦੇ ਪੈਸੇ ਪਏ ਸੀਗੇ ਮਾਲਕ ਦੇ।
ਹੂੰ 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 ਨਹੀਂ, ਉਹ ਮੰਨ ਲਿਆ, ਮਤਲਬ ਕਿ ਇੱਕ ਤਰ੍ਹਾਂ ਖੋਹ ਕਰਨ ਆਏ ਸੀਗੇ ਉਹ।
ਹਾਂ, ਖੋਹ ਕਰਨ ਆਏ ਸੀਗੇ, ਮੁੰਡੇ ਸੀਗੇ ਦੋ, ਤੇ ਉਹਨੇ ਮਾਰੇ ਇਹਨੂੰ ਭਰਾ ਨੂੰ, ਉਹਨੇ ਦਾਤ ਮਾਰੇ ਇੱਥੇ ਤੇ ਇੱਥੋਂ ਲੈ ਕੇ ਇੱਥੇ ਟੱਕ ਕੇ ਲੱਗੇ ਸਾਰੇ।
ਹੂੰ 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 ਅੱਛਾ।
ਠੀਕ ਹੈ ਜੀ। ਤੇ ਇੱਥੇ 7 ਨੰਬਰ ਥਾਣੇ ਤੇ ਉੱਥੋਂ ਸਿਵਲ ਤੇ ਹਸਪੀਟਲ ਤੋਂ ਇਹਨਾਂ ਕੋਲ ਪਰਚਾ ਗਿਆ, ਕੋਈ ਕਾਰਵਾਈ ਨਹੀਂ ਹੋਈ ਹੈ।
ਹੂੰ
ਕੱਲ ਦੇ ਅਸੀਂ ਇੱਥੇ ਸੀਗੇ, ਨਾ ਕੋਈ ਪੁਲਿਸ ਵਾਲਾ ਆਇਆ ਰਿਪੋਰਟ ਲੈਣ ਵਾਸਤੇ।
ਤੇ ਅੱਜ ਪੁਲਿਸ ਕਿੱਦਾਂ ਆ ਗਈ?
ਅੱਜ ਪੁਲਿਸ ਆਈ, ਅਸੀਂ ਖੁਦ ਗਏ ਹਾਂ ਉੱਧਰ, ਤੇ ਉਹ ਕਹਿੰਦੇ ਅਸੀਂ 10 ਮਿੰਟ ਤੇ ਉੱਥੇ ਆ ਰਹੇ ਹਾਂ, ਤੇ 10 ਮਿੰਟ ਤੇ ਇੱਧਰ ਆਏ ਹਾਂ।
ਹੂੰ ਹੂੰ
ਤੇ ਉਹ ਕਾਰਵਾਈ ਪਤਾ ਕੀ ਕਹਿੰਦੇ, ਮਾੜੀ ਜਿਹੀ ਸੱਟ ਲੱਗੀ ਹੈ, ਸੱਟ ਦੇਖੋਗੇ ਤੁਸੀਂ, ਤੁਸੀਂ ਖੁਦ ਕਹਿ ਦੋਗੇ ਕਿ ਸੱਟ ਜ਼ਿਆਦਾ ਲੱਗੀ ਹੋਈ ਹੈ।
ਲੇਕਿਨ ਜਦੋਂ ਮਾੜੀ ਸੱਟ ਹੁੰਦੀ ਤਾਂ ਅਨਫਿਟ ਕਿਉਂ ਕਹਿ ਗਿਆ ਮੈਨੂੰ ਮੁਲਾਜ਼ਮ?
ਹਾਂਜੀ ਹਾਂਜੀ, ਬਸ
ਮੁਲਾਜ਼ਮ ਕਹਿ ਰਿਹਾ ਅਨਫਿਟ ਹੈਗਾ, ਉਹਦੀ ਕੰਡੀਸ਼ਨ ਅਜੇ ਬਿਆਨ ਦੇਣ ਜੋਗੀ ਨਹੀਂ, ਮਤਲਬ ਚੋਟ ਜ਼ਿਆਦਾ ਲੱਗੀ ਤਾਂ ਹੀ ਬਿਆਨ ਨਹੀਂ ਦੇ ਰਿਹਾ।
ਆ ਇਹ ਗੱਲ। ਹਾਂਜੀ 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 ਵੀਰ ਜੀ, ਹਾਂਜੀ, ਬੜੀ ਚੋਟ ਲੱਗੀ ਹੈ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਅਸੀਂ ਕਿ ਅਸੀਂ ਫੈਸਲਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਜੋ ਵੀ ਹੈ ਕਾਰਵਾਈ ਚਾਹੁੰਦੇ ਹਾਂ ਕਿ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਪੁਲਿਸ ਵਾਲਿਆਂ ਨੂੰ, ਪਰ ਕੋਈ ਕਾਰਵਾਈ ਇਹਨਾਂ ਨੇ ਕੀਤੀ ਨਹੀਂ, ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ।
करने आई थी।
ਚਿੱਟਾ ਪੀਂਦਾ, ਚਿੱਟਾ ਨਸ਼ਾ ਕਰਦਾ ਹੈ ਉਹ ਮੁੰਡਾ।
ਲੇਕਿਨ ਇਹ ਪਰਿਵਾਰ ਹੈ, ਜੋ ਪਰਿਵਾਰ ਦੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜੋ ਪਰਿਵਾਰ ਲਗਾਤਾਰ ਇੱਕ ਨਿੱਜੀ ਹਸਪਤਾਲ ਦੇ ਬਾਹਰ ਹੈਗਾ, ਜਿੱਥੇ ਕਿ ਇਨਸਾਫ ਦੀ ਮੰਗ ਕਰਦਾ ਕਿ ਪਰਿਵਾਰ ਦੇ ਇੱਕ ਜੀ ਦੇ ਨਾਲ ਲੁੱਟ ਖੋਹ ਦੀ ਨੀਅਤ ਨਾਲ ਜਿਹੜੇ ਦਾਤਰ ਨਾਲ ਹਮਲਾ ਕੀਤਾ ਗਿਆ, ਲੇਕਿਨ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰ ਦਾ ਇਨਸਾਫ ਮੰਗਣ ਦੀ ਗੁਹਾਰ ਹੈ ਕਿ ਸਾਡੇ ਬੱਚੇ ਉੱਤੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲੇ। ਮਲਕੀਤ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆਈਓ ਨੇ। ਮਲਕੀਤ ਭਾਜੀ, ਹੈ ਕੀ ਮਾਮਲਾ, ਹੋਇਆ ਕੀ ਸੀਗਾ, ਕਿ ਕੋਈ ਆਇਡੈਂਟੀਫਾਈ ਹੋ ਪਾਇਆ ਅਜੇ?
ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ਬਾਜੀ, ਲੜਾਈ ਝਗੜਾ ਹੋਇਆ, ਸਿਵਲ ਹਸਪਤਾਲ ਤੋਂ ਉਹ ਕਟਵਾਈ ਐਮਐਲਆਰ ਹਾਸਲ ਕਰ ਲਈ ਹੈ।
ਉਹ ਯਾਰ ਅੱਛਾ, ਹਾਂਜੀ ਹਾਂਜੀ ਹਾਂਜੀ।
ਇੱਧਰ ਹੋ ਜਾ। ਐਮਐਲਆਰ ਹਾਸਲ ਕਰ ਲਈ ਹੈ ਤੇ ਬਾਕੀ ਇੱਥੇ ਡਾਕਟਰ ਦਾ ਇਲਾਜ ਚੱਲਦਾ, ਉਹਨਾਂ ਨੇ ਅਨਫਿਟ ਲਿਖਤਾ।
ਹੂੰ ਜੀ।
ਬਾਕੀ ਜਿੱਦਾਂ ਕਾਰਵਾਈ ਰਿਕਾਰਡ ਹਾਸਲ ਕਰਕੇ ਸਿਵਲ ਹਸਪਤਾਲ ਜਿੱਦਾਂ ਕਾਰਵਾਈ ਉਹ ਅਮਲ ਵਿੱਚ ਲਿਆਂਦੀ।
ਲੇਕਿਨ ਇਹਨਾਂ ਦਾ ਆਰੋਪ ਹੈਗਾ ਕਿ ਪੁਰਾਣੀ ਰੰਜਿਸ਼ ਨਹੀਂ ਸੀਗੀ, ਲੇਕਿਨ ਕਾਤਲਾਨਾ ਹਮਲਾ ਕੀਤਾ ਗਿਆ ਜਿੱਦਾਂ, ਉਹ ਕੋਈ ਪੈਰਵਾਈ ਕੀਤੀ ਜਾਊਗੀ, ਮਤਲਬ ਉਸ ਚੀਜ਼ ਨੂੰ ਟਰੇਸ ਕੀਤਾ ਜਾਊਗਾ?
ਹਾਂ, ਕਾਰਵਾਈ ਕੀਤੀ ਜਾਊਗੀ, ਜੋ ਡਾਕਟਰ ਦੀ ਐਮਐਲਆਰ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਜੋ ਬਣਦੀ ਧਾਰਾ।
ਜਦੋਂ ਅਨਫਿਟ ਹੈਗਾ, ਕੋਈ ਮੁਕੱਦਮਾ ਹਜੇ ਮਲਕੀਤ ਜੀ ਦਰਜ ਕੀਤਾ ਗਿਆ ਹਜੇ?
ਨਹੀਂ, ਅਜੇ ਕਰਨਾ, ਅਨਫਿਟ ਲਿਖਿਆ ਡਾਕਟਰ ਸਾਹਿਬ ਨੇ, ਇਹਦੇ ਬਿਆਨ ਲਿਖੇ ਕੱਲ੍ਹ ਦੁਬਾਰਾ ਲਿਖੇ ਜਾਣਗੇ, ਰਿਪੋਰਟ ਹਾਸਲ ਕਰਕੇ ਡਾਕਟਰ ਸਾਹਿਬ ਕੋਲ ਜੋ ਲਿਖੇਗਾ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ।
ਹੂੰ ਕਿੱਥੇ ਕਰਕੇ ਹੋਇਆ ਸੀ ਇਨਸੀਡੈਂਟ ਸਾਰਾ?
ਇਹ ਸੰਜੇ ਗਾਂਧੀ ਕਲੋਨੀ ਦੇ ਰਹਿਣ ਵਾਲੇ ਨੇ ਤੇ ਹਾਂ, ਇਹ ਪਰਸੋਂ ਰਾਤੀ ਹੋਇਆ ਸੀ, ਕੱਲ੍ਹ ਇਹਨਾਂ ਦੀ ਹਾਂ ਐਮਐਲਆਰ ਅੱਜ ਮਿਲੀ ਸਿਵਲ ਹਸਪਤਾਲ ਤੋਂ ਕਲੈਕਟ।
ਸੰਜੇ ਗਾਂਧੀ ਕਲੋਨੀ। ਕਿੰਨੀ ਦੇਰ ਹੋ ਗਈ ਵਾਰਦਾਤ ਨੂੰ? ਪਰਸੋਂ ਰਾਤ। ਕੋਈ ਆਇਡੈਂਟੀਫਾਈ ਹੋ ਪਾਇਆ ਅਜੇ ਕੌਣ ਸੀਗਾ?
ਅਜੇ ਕੁਛ ਨਹੀਂ, ਦੇਖਾਂਗੇ ਹੁਣ ਬਿਆਨ ਦਰਜ ਕਰਕੇ ਫਿਰ ਰੇਡ ਮਾਰਾਂਗੇ, ਫੜ ਕੇ ਦੇਖੀ ਜਾਊ ਕੀ ਗੱਲ ਆ, ਕਿਉਂ ਹੋਇਆ।
ਮਤਲਬ ਪਰਚਾ ਦਰਜ ਕੀਤਾ ਜਾਊਗਾ?
ਪਰਚਾ ਦਰਜ ਕੀਤਾ ਜਾਊਗਾ ਹਰ ਹਾਲ।
ਬਿਲਕੁਲ ਸ਼ੁਕਰੀਆ। ਇਹ ਸਾਡੇ ਨਾਲ ਮਲਕੀਤ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਕਿਹਾ ਕਿ ਬੰਦਾ ਅਜੇ ਅਨਫਿਟ ਆ, ਜਿੱਦਾਂ ਹੀ ਮੁਕੱਦਮਾ ਜਿਹੜਾ ਦਰਜ ਕੀਤਾ ਜਾਊਗਾ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana live.